ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਹਾਂ ਚਮਕੌਰ ਲਵੇ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਗਾਵਾਂ ਬਾਈ ਕੋਲ ਕਾਫੀ ਗਿਣਤੀ 'ਚ ਖੜੀਆਂ ਨੇ। ਫਿਲਹਾਲ ਕੈਮਰੇ ਤੇ ਦਿਖਾਵਾਂਗੇ ਤਿੰਨ, ਇੱਕ ਜਰਸੀ ਦਿਖਾਵਾਂਗੇ ਤਾਜੀ ਸੂਈ ਤੇ ਨਾਲ ਜਿਹੜੀ ਵੱਛੀ ਆ, ਵੱਛੀ ਵੀ ਪਿਓਰ ਜਰਸੀ 'ਚ ਹੀ ਆ, ਬਹੁਤ ਪਿਆਰੀ ਆ। ਤੇ ਆਪ ਵੀ ਜੇ ਵੱਛੀ ਦੀ ਗੱਲ ਕਰ ਲਈਏ, ਆਪ ਵੀ ਪਿਓਰ ਜਰਸੀ 'ਚ ਆ ਗਈ। ਤੇ ਦੋ ਦਿਖਾਵਾਂਗੇ ਕ੍ਰਾਸ, ਇੱਕ ਆਹ ਦਿਖਾਵਾਂਗੇ ਕ੍ਰਾਸ ਅੰਗ 'ਚ ਤਾਜੀ ਸੂਈ ਤੇ ਇੱਕ ਆਹ ਸਾਹੀਵਾਲ 'ਚ ਪੈਂਦੀ ਆ। ਤਿੰਨ ਤੋਹਫੇ ਦਿਖਾਵਾਂਗੇ ਆਪਾਂ, ਜਿਹੜੇ ਭਰਾ ਨੂੰ ਪਸੰਦ ਆਉਣਗੀਆਂ ਉਹ ਤਸੱਲੀ ਕਰਕੇ ਲੈ ਜਾਓ ਬਾਈ ਤੋਂ। ਤੇ ਬਾਕੀ ਕੰਮ ਆ ਜਿਹੜਾ, ਕੰਮ ਬਾਈ ਦਾ ਜੈਨੂਅਨ ਹੀ ਹੁੰਦੀ ਆ। ਤੇ ਗੱਲਬਾਤ ਤੁਹਾਡੀ ਚਮਕੌਰ ਨਾਲ ਕਰਾ ਦੇਣਾ ਤੇ ਰੇਟ ਆ ਜਿਹੜਾ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ?
ਪਰਮਾਤਮਾ ਦੀ ਕਿਰਪਾ, ਬਹੁਤ ਵਧੀਆ ਵੀਰੇ।
ਸੱਟਾਂ ਚੋਟਾਂ ਕਿਵੇਂ ਖਾਈ ਫਿਰਦਾ ਅੱਜ?
ਸੁੱਟ ਤਾਂ ਮਾੜਾ ਮੋਟਾ ਲੱਗਦਾ, ਫਿਰ ਕੰਮ ਦੇ ਵਿੱਚ ਲੱਗ ਲੁੱਗ ਜਾਂਦੇ ਮਾੜਾ ਮੋਟਾ।
ਠੀਕ ਆ ਗੱਲ। ਕਿਹੜੇ ਪਾਸਿਓਂ ਸ਼ੁਰੂ ਕਰੀਏ ਫਿਰ ਅੱਜ?
ਇੱਧਰ ਆਪਾਂ ਜਰਸੀ ਦੀ ਕਰ ਲਾ ਭਰਾ।
ਇੱਕ ਗੱਬਣਾ, ਦੋ ਤਾਜ਼ੀਆਂ ਹਨਾ?
ਦੋ ਤਾਜ਼ੀਆਂ ਨੇ।
ਉਦਾਂ ਕਿੰਨੀਆਂ ਗਾਵਾਂ ਆਪਣੇ ਕੋਲੇ?
ਊਂ ਤਾਂ ਆਪਣੇ ਤਾਂ 10 12 ਖੜੀਆਂ ਰਹਿੰਦੀਆਂ ਨੇ, ਬਾਹਰੇ ਖੜੀਆਂ ਨੇ ਆਪਣੇ ਕੋਲ ਮਹਾਰਾਜ ਸੁੱਖ ਨਾਲ ਦੋ ਚਾਰ ਤਾਂ ਆ ਖੜੀਆਂ ਨੇ, ਬਾਕੀ 10 ਪੰਜ ਤਾਂ।
ਠੀਕ ਹੈ ਗੱਲ। ਠੀਕ ਹੈ। ਬਾਕੀ ਜੇ ਗੱਬਣ ਲੈਣ ਦਾ ਸ਼ੌਕੀਨ ਹੋਇਆ, ਕੱਚੀ ਲੈਣ ਦਾ ਕੋਈ ਤਾਂ ਸੰਪਰਕ ਉਹ ਵੀ ਕਰ ਲਿਓ ਹਨਾ।
ਹਾਂ ਕੋਈ ਨਾ। ਹਾਂ ਤੇ ਇੱਕ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਦਾ ਸਾਡੇ ਕੋਲ ਟਾਈਮ ਨਹੀਂ, ਵਿੱਚ ਵੀਡੀਓ ਨਾ ਮੰਗਾਇਆ ਕਰਨ ਬਾਈ ਬਣ ਕੇ।
ਠੀਕ ਹੈ ਗੱਲ ਬਾਈ, ਇਹੀ ਵੀਡੀਓ ਸਮਾਰ ਕੇ ਦੇਖ ਲਿਆ ਕਰੋ ਯਾਰ।
ਹਾਂ ਹਾਂ, ਚੰਗੀ ਤਰ੍ਹਾਂ ਦੇਖ ਲਓ। ਕੋਈ ਵੀ ਜੇ ਘਰੋਂ ਵੀ ਮੰਗਾਉਣਾ ਯਾਰ, ਘਰੇ ਆ ਕੇ ਦੇਖ, ਵਿੱਚ ਕਹਿੰਦੇ ਬਾਈ ਕਹਿੰਦਾ ਮੈਨੂੰ ਵੀਡੀਓ ਪਾ ਦਿਓ, ਫਿਰ ਦਿੱਕਤ ਆਉਂਦੀ ਆ ਉਹਨਾਂ ਨਾਲ, ਤਾਂ ਵੀਡੀਓ ਵਾਲੇ ਮੰਗਾਉਣੀ ਹੈ ਨਾ।
ਠੀਕ ਹੈ ਗੱਲ।
ਇੱਥੇ ਆ ਕੇ ਦੇਖ ਲੈ, ਆਪਣਾ ਵਧੀਆ ਪਿਆਰ ਕਰਾਂਗੇ, ਆਪਣੇ ਕੋਲ ਹੰਕਾਰ ਨਹੀਂ ਹੈਗਾ ਵੀ ਆਪਾਂ ਹੰਕਾਰ ਕਰਦੇ ਜਾਂ ਮਤਲਬ ਕਿ ਵੀ ਆ ਮੈਂ ਤਾਂ ਦਖਮ ਪਾਉਂਦਾ ਨਹੀਂ, ਬਸ ਇਹੀ ਚੱਕਰ ਆ ਆਪਣੀ ਵੱਡੀ ਸਮੱਸਿਆ।
ਠੀਕ ਹੈ ਗੱਲ। ਆ ਵੀਡੀਓ 'ਚ ਹੀ ਸਮਾਰ ਕੇ ਦੇਖ ਲਿਆ ਕਰੋ, ਕਿਉਂਕਿ ਬਾਹਲੇ ਫੋਨ ਆਉਂਦੇ, ਪਰੇਸ਼ਾਨੀ ਹੋ ਜਾਂਦੀ ਆ।
ਹਾਂ ਪਰੇਸ਼ਾਨੀ ਬਦਲਣ ਦਿੱਕਤ ਕੋਈ ਨਹੀਂ ਆਪਾਂ ਨੂੰ।
ਤੇ ਇੱਥੋਂ ਕਰ ਲਈਏ ਸ਼ੁਰੂ।
ਹੋਰ ਕਰ ਲੈ, ਕਰ ਲੈ, ਜਰਸੀ ਆ, ਬਹੁਤ ਠੰਡੀ ਸੀ ਆ।
ਮਾਰ ਗੈਰੀ ਕੈਮਰਾ ਜਰਸੀ ਤੇ ਓਏ,
ਮਾਰਦੇ ਪਿੱਛੇ ਪਿੱਛੋਂ ਮਾਰਦੇ, ਮੂਹਰੇ ਮਾਰਦੇ ਲੇਵੇ ਦੇ ਵੀਰੇ ਦਾ।
ਤੋਰ ਮਗਰਾ ਖੋਲ ਕੇ। ਸੂਆ ਕਿਹੜਾ ਦਾ ਚਮਕੌਰ?
ਤੇ ਸੂਆ ਵੀਰੇ ਭਲੂਣ ਬੱਸੀ ਆ ਇਹ।
ਪਹਿਲਾ ਨਾਲ ਬੱਚਾ, ਨਾਲ ਵੀ ਵੱਛੀ ਆ।
ਹਾਂ ਮਗਰ ਬੱਸੀ ਆ ਬਹੁਤ ਟੌਪਰ ਵੀਰੇ।
ਤੇ ਤੋਰ ਲਿਆ ਇਹਨੂੰ,
ਤੇ ਮੂੰਹ ਦੇਖੀ ਜਾਵਾਂ, ਦੇਖੀ ਬੂਥੀ ਦਿਖਾ ਬੱਸੀ ਦੀ, ਤੇ ਇਹ ਵੀ ਦਿਖਾ ਦੇ ਨਾਲ ਹੀ।
ਫੇਸ ਤੇ ਮਾਰਦੇ ਇਹਨੂੰ, ਆ ਕੇ ਦਿਖਾਉਣੇ ਆ, ਕੋਈ ਨਹੀਂ। ਇਹਦੀ ਮਾਰਦੇ ਗੈਰੀ ਫੇਸ ਕੁਆਲਿਟੀ ਦੇ ਕੈਮਰਾ ਤੇ। ਲੈ ਚੱਲ ਬਈ ਬਾਹਰ ਨੂੰ। ਤੇ ਜਾਨ ਆ ਗਈ ਸੱਜਣੋ ਵੱਛੀ 'ਚ, ਫੁੱਲ ਅਡਰ ਆ ਗਿਆ, ਬਿਲਕੁਲ ਪੱਕਾ ਜਿਹਾ ਅਡਰ ਆ ਗਿਆ। ਨਾਲ ਲੱਗਮਾ ਸੂਆ ਹੈਗੀ ਆ ਪਹਿਲਾ। ਤੇ ਜੇ ਗੱਲ ਕਰ ਲਈਏ, ਨਾਲ ਵੀ ਇਹਦੇ ਵੱਛੀ ਆ ਗਈ।
ਆਪ ਵੀ ਬੱਸੀ ਆ, ਮਗਰ ਵੀ ਬੱਸੀ ਆ ਭਰਾ ਮੇਰਾ।
ਹਾਂ, ਤੇ ਜਾਨ ਜੂਨ ਵਾਲੀ ਆ ਨਾ, ਜ਼ੋਰ ਜ਼ੋਰ ਵਾਲੇ ਨੇ, ਘੜੀਸੀ ਫਿਰਦੀ ਆ ਬੰਦੇ ਨੂੰ ਆਪਣੇ ਨੂੰ,
ਜਾਨ ਤਾਂ ਫਿਰ ਹਾਂ ਥੋੜਾ ਜਿਹਾ ਕਰਦੀ ਆ ਵਜਨ, ਵਜਨ ਵਾਲਾ ਬੱਸੀ ਕੋਈ ਵੀ ਹੋਵੇ ਕਰਦਾ ਗਾ।
ਜ਼ੋਰ ਫੁੱਲ ਆ। ਲੇਵਾ ਆ ਗਿਆ ਜਮਾ ਪੱਕਾ ਹੈ ਨਾ, ਕਿਉਂਕਿ ਤਲਿਆਰੇ ਦਾ ਮੰਨ ਜਾਂਦਾ ਪਸ਼ੂ, ਕਈ ਵਾਰੀ ਗਲ 'ਚ ਪਾਇਆ ਪੂਇਆ ਹੁੰਦਾ।
ਚਲੋ ਥੋੜਾ ਜਿਹਾ ਪਾਈ ਖੁੱਲੀ ਆਈ ਹੋਈ ਆ। ਹਾਂ ਗਲ ਦੇ ਵਿੱਚ ਪਟਾ ਜਿਹਾ ਪਾਇਆ ਹੋਇਆ ਉਹਨਾਂ ਦਾ।
ਹਾਂ, ਜਾਂ ਕਈ ਵਾਰੀ ਆਪਾਂ ਕਹਿ ਦਿੰਦੇ ਆ ਵੀ ਗਲ 'ਚ ਪਾਇਆ ਹੁੰਦਾ, ਉਹਦੇ ਕਰਕੇ ਕਰ ਜਾਂਦੀ ਆ। ਉਹ ਤੁਰ ਪੂਗੀ ਆ ਜੂਗੀ ਲੀ ਤੇ, ਕੋਈ ਨਹੀਂ।
ਤੋਰ ਨੂੰ ਕੁਛ ਨੀ ਕੋਰਾ ਕਰਦੇ, ਕਿਹੜਾ ਕਰੂਗੀ ਮਾੜਾ, ਫਿਰ ਕੋਈ ਚੱਕਰ ਨਹੀਂ ਵੀਰੇ।
ਕਮਾਲ ਆ ਬਾਈ ਇੱਥੋਂ।
ਤੋਰ ਲਾ ਕਹਿੰਦੀ ਮਾੜਾ ਤਾਂ ਖੜਾ ਲੈ ਫਿਰ ਇੱਧਰ ਲਿਆ ਮਾੜੇ ਕਮਾ ਕੇ।
ਹਾਂ, ਲੈ ਉਰਲੇ ਬੰਨੇ ਲੈ ਆ, ਰੋਕ ਲਾ, ਰੋਕ ਲਾ, ਇੱਥੇ ਰੋਕ ਲਾ, ਬੱਚੇ ਕਰਕੇ ਜ਼ਰੂਰੀ ਪਊਗੀ ਥੋੜਾ ਜਿਹਾ।
ਸੀਲ ਠੰਡੀ ਦਿਖਾਈ ਮਾਰੀ, ਹੱਥ ਚਾਹੀ ਮਾਰਦੇ ਬਾਹਲਾ ਕਰਦੀ ਉਹ ਤਾਂ ਠੰਡੀ ਸੀ, ਤੈਨੂੰ ਦਿਖਾਣਾ ਧਾਰਾਂ ਪਹਿਲਾਂ ਬੱਸੀ ਦੇਖ ਪਰੇ ਹੋ ਵੀ ਤੜਕੇ ਸੂਏ 4 ਵਜੇ ਦੇਖੀ, ਠੰਡੀ ਸੀਲ ਤਾਂ ਐ ਨਹੀਂ ਆ ਜਾਂਦਾ, ਐਂ ਮਾਰਨੇ ਆਪਾਂ ਭਲੂਣ ਬੱਸੀ ਦੇਖੀ ਲੈ ਆਇਆ।
ਤੇ ਬਾਕੀ ਹੈਗੀ ਆ ਬਿਲਕੁਲ ਤਾਜੀ ਸੂਈ। ਸੂਈ ਕਦੋਂ ਆ ਇਹ? ਤੇ ਸੁਭਾਅ ਦੀ ਫੁੱਲ ਠੰਡੀ ਆ, ਪਹੀ ਜੀ ਖੜਾ ਕੇ ਮਾਰ ਦੇਣਾ ਧਾਰਾਂ ਆਪਾਂ ਇਹਦੀ ਆ। ਚਵਾਈ ਦੀ ਫੁੱਲ ਮੋਟੀ ਆ ਗਈ, ਪਿਛਲਿਆਂ ਚ ਵੀ ਮਾਰ ਦੇ ਬਾਈ।
ਬਸ ਛੱਡ ਦੇ, ਛੱਡ ਦੇ, ਛੱਡ ਦੇ ਬੱਚੇ ਦਾ ਕਰੂਗੀ ਥੋੜਾ ਜਿਹਾ ਬੋਝ ਕੇ ਲੈ ਚੱਲ ਘੁਮਾ ਕੇ, ਕੋਈ ਗੱਲ ਨਹੀਂ।
ਥੋੜਾ ਬੱਚੇ ਦਾ ਕਰਦੀ ਆ, ਬੱਚੀ ਦਾ ਕਰਦੀ ਆ। ਦੇਖੀ ਲੇਬਲ ਲੂਬਲ ਦੀ ਬੜੀ ਪੱਧਰਾ ਬਾਈ ਗੁਰੀ, ਦੇਖੀ ਮੂੰਹ ਦੀ ਕੁਆਲਿਟੀ ਤੇ ਬਹੁਤ ਸੋਹਣਾ ਦੇਖ ਹੈ।
ਆਰਡਰ ਆ ਗਿਆ ਜਮੀ ਪੱਕਾ ਆ ਗਿਆ ਫਿਕਸ। ਥੋੜਾ ਜਿਹਾ ਡਰਦੀ ਆ ਕਾਸੇ ਤੋਂ ਇੱਧਰ ਨਾ, ਡਰਦੀ ਆ ਥੋੜਾ ਜਿਹਾ। ਬੋਝ ਕੇ ਲੈ ਚੱਲ ਬਾਈ, ਲੈ ਚੱਲ ਉਧਰਲੇ ਬੰਨੀ ਲੈ ਚੱਲ।
ਨਹੀਂ ਤੈਨੂੰ ਆ ਜਾ ਕਰਦੀ ਆ, ਬੈਲਟ ਹੀ ਦਾ ਕਰਦੀ ਆ, ਬੈਲਟ ਹੀ ਦਾ ਕਰਦੀ ਆ, ਹੋਰ ਕੋਈ ਨਹੀਂ ਚੱਕਰ ਕਰਦੀ ਵੀਰੇ।
ਇਹਦੇ ਗਲ 'ਚ ਹੀ ਪਾਉਣਾ ਸੀ ਆ, ਤੇ ਥੋੜਾ ਜਿਹਾ ਤਲਿਆਰੇ ਦਾ ਕਰਦੀ ਆ ਜ਼ਿਆਦੇ ਸਿਸਟਮ, ਤੇ ਬਾਕੀ ਹੈਗੀ ਬਿਲਕੁਲ ਤਾਜ਼ੀ ਆ।
ਹਾਂ ਬਿਲਕੁਲ ਤਾਜੀ ਜਮਾ, ਨਾੜੂਆ ਨਾਲ ਆ ਵੀਰੇ, ਨਾਲ ਸਾਰਾ ਕੁਝ ਦੇਖਿਆ।
ਕੈ ਕੁ ਵਜੇ ਸੂਈ ਆ ਇਹ?
ਤੜਕੇ 4 ਵਜੇ ਸੂਈ ਸੀ, 6-7 ਵਜੇ ਜੇਰ ਪੈ ਗਈ। ਵੀਡੀਓ ਆਪਾਂ ਦਿਖਾ ਦਾਂਗੇ ਜੇਰ ਦੀ ਭਰਾ ਮੇਰੇ ਹੰਗਾ।
ਆ ਜੇਰ ਦੀ ਵੀਡੀਓ ਬਾਈ ਕਹਿੰਦਾ ਆਪਾਂ ਤੁਹਾਨੂੰ ਦਿਖਾ ਦਾਂਗੇ, ਜੇਰ ਦੀ ਵੀਡੀਓ ਡਾਨਾ।
ਹਾਂ ਆਪਣੇ ਕੋਲੇ ਬਣਾਈ ਹੋਈ ਆ,
ਬੱਚੇ ਵੱਲ ਪੱਧਰੀ ਤੁਰਦੀ ਆ, ਥੋੜਾ ਬਾਹਰੇ ਤਲਿਆਰੇ ਦਾ ਕਰਦੀ ਆ ਥੋੜਾ ਜਿਹਾ ਉਹਦੇ ਕਰਕੇ।
ਬਾਹਰੇ ਡਰ ਮੰਨਦੀ ਆ ਬੱਚੇ ਦਾ ਕੁਛ ਨੂੰ, ਠੰਡੀ ਸੀਲ ਦਾ ਹੱਦੋਂ ਵੱਧ ਆ ਭਰਾ।
ਠੀਕ ਆ ਗੱਲ। ਆ ਹਾਈਟ ਇਹਦੀ ਆ ਗਈ ਮੀਡੀਅਮ ਜੀ, ਬਾਹਲੀ ਜ਼ਿਆਦਾ ਵੱਡੀ ਨਹੀਂ ਹੈਗੀ।
ਹਾਂ
ਜੇ ਆਪਾਂ ਤੁਹਾਨੂੰ ਕਹਿ ਦਾਂ ਵੀ ਬਾਹਲੀ ਜ਼ਿਆਦਾ ਵੱਡੀ ਆ, ਜਾਨ ਫੁੱਲ ਆ ਪਰ ਵੱਡੀ ਜ਼ਿਆਦਾ ਨਹੀਂ ਹੈਗੀ।
ਜਾਨ ਬਥੇਰੀ ਹੈਗਾ, ਗੋਲ ਪਈ ਆ,
ਆ ਗਈ ਮੀਡੀਅਮ ਹਾਈਟ 'ਚ, ਤੇ ਬਾਕੀ ਲੇਵੇ ਦਾ ਡਿਜ਼ਾਈਨ ਡਿਜ਼ੂਨ ਤੇ ਥਣ ਦਾ ਸਾਈਜ਼। ਤੇ ਵੱਡੀ ਗੱਲ ਆ ਜਿਹੜੀ ਨਾਲ ਇਹਦੇ ਬੱਚੀ ਆ, ਕਈ ਭਰਾਵਾਂ ਨੂੰ ਹੁੰਦੀ ਆ ਜਿਹੜੇ ਘਰੇਲੂ ਜਾਨਵਰ ਖਰੀਦਦੇ ਆ ਵੀ ਨਾਲ ਵੀ ਫੀਮੇਲ ਕਾਫ ਹੋਵੇ। ਨਾਲ ਆ ਗਈ ਇਹਦੇ ਬੱਚੀ, ਤੇ ਬੱਚੀ ਤੇ ਮਾਰਦੀ ਗਰੀ ਕੈਮਰਾ ਦਿਖਾ ਦੇ ਚੰਗੀ ਤਰ੍ਹਾਂ।
ਬਹੁਤ ਸੋਹਣੀ, ਨਿੱਕੇ ਜਿਹੇ ਮੂੰਹ ਆ ਦੇਖੀ
ਤੇ ਬਾਕੀ ਆ ਗਈ ਜਰਸੀ ਕੰਪਨੀ ਜੀ ਇਹ ਵੀ। ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ, ਬਾਹਰੇ ਦੁਬਾਰੇ ਮਾਰਨੀਆਂ ਅੱਲਾ ਦੇ ਬੱਚਾ ਇੱਕ ਵਾਰੀ ਫਿਰ।
ਮਾਰ ਦਿੰਦਾ ਕਿਰਾ ਹੋਰ
ਲੈ ਧਾਰਾਂ ਤੁਹਾਨੂੰ ਸੱਜਣੋਂ ਜਰਸੀ ਦੀਆਂ ਮਾਰ ਕੇ ਵਿਖਾ ਦੇਣਾ ਇੱਕ ਵਾਰੀ। ਉਧਰ ਵੀ ਘੁਮਾ ਦੇ ਕੈਮਰਾ, ਬੱਚਾ 2 ਨੰਬਰ ਵਾਲੀ ਨੂੰ ਵੀ ਲਾ ਰੱਖਿਆ ਤੇ ਉਹਦੀਆਂ ਵੀ ਦਿਖਾ ਦਾਂਗੇ। ਲੈ ਇਹਦੀ ਚਵਾਈ ਦਿਖਾ ਦੇ ਗੈਰੀ।
ਚੌਣ ਬਾਹ ਸੋਹਣਾ ਲੱਗਦਾ ਗੁਰੂ ਯਾਰ।
ਆ ਚਵਾਈ ਵੀ ਆ ਗਈ ਫੁੱਲ ਫੋਕੀ, ਉਹ ਤੁਹਾਡੇ ਸਾਹਮਣੇ ਹੀ ਆ। ਪਿਛਲਿਆਂ ਚੋਂ ਵੀ ਮਾਰ ਦੇ ਬਾਈ। ਤੇ ਬਾਕੀ ਬਿਨਾਂ ਨਿਆਣੇ ਤੋਂ ਆ ਠੰਡੀ ਸੀਲ ਆ, ਤੇ ਜਾਨਵਰ ਤਕਰੀਬਨ ਠੰਡੇ ਸੀਲ ਹੀ ਹੁੰਦੇ ਨੇ ਜਿੰਨੇ ਕੁ ਆਪਾਂ ਬਾਈ ਕੋਲੋਂ ਤੁਹਾਨੂੰ ਵੀਡੀਓ 'ਚ ਅਕਸਰ ਦਿਖਾਉਂਦੇ ਰਹਿੰਦੇ ਆ।
ਸੂਟ ਠੰਡੀ ਤਾਂ ਆਪਣਾ ਬੁੱਧ ਨੂੰ ਪਤਾ ਹੀ।
ਬਸ ਛੱਡ ਦੇ ਸਾਦਾ, ਪੈਸੇ ਦੱਸ ਦੇ ਜੀ।
ਇਹ 67,000 ਦੀ ਬੈਠ ਦੇ ਦਾਂਗੇ ਭਰਾ ਮੇਰੇ, ਮਾਨ ਤਾਨ ਕਰ ਦਾਂਗੇ ਭਰਾ ਮੇਰਾ।
ਮਾਨ ਤਾਨ ਕੋਈ
ਸੀਲ ਠੰਡੀ ਵਾਧੂ ਆ,
ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ, ਰੁਪਈਆ ਲਵਾਂਗੇ 67,000, ਉਹ 'ਚੋਂ ਥੋੜਾ ਬਹੁਤਾ ਮਾਨ ਤਾਨ ਹੋ ਜਾਊਗਾ।
ਸੀਲ ਠੰਡੀ ਤੇ ਮਗਰ ਵੀ ਬੱਸੀ ਦੇਖੀ ਗੁਰੂ, ਨੰਨੀ ਪਰੰਦੀ ਦੇ ਮਗਰ ਦੇਖੀ ਮੂੰਹ ਦੇਖ, ਦੇਖ ਕਿੰਨੀ ਕੁਆਲਿਟੀ ਹੈ ਬੱਸੀ ਦੇ ਵਿੱਚ ਕਾ।
ਆ ਨਾਲ ਇਹਦੇ ਬੱਚੀ ਆ ਗਈ ਤੇ ਆਪ ਵੀ ਜਰਸੀ 'ਚ ਆ ਗਈ। ਤੇ ਇੱਥੇ ਤੋਂ ਬੱਚੀ ਦਿਖਾ ਦੇ ਗਈ। ਆ ਗਈ ਸਤਾ 2 ਨੰਬਰ ਵਾਲੀ ਆ ਜਾ ਗਰੀ ਇੱਧਰਲੇ ਬੰਨੇ ਹੁਣ। ਲੈ ਧਾਰਾਂ ਇਹਦੀਆਂ ਵੀ ਦਿਖਾ ਦੇ ਮਾਰ ਕੇ, ਉਸ ਤੋਂ ਬਾਅਦ ਤੋਰ ਕੇ ਡਿਟੇਲ ਰੇਟ ਸਾਰੀ ਗੱਲਬਾਤ ਆਪਾਂ ਇਹਦੀ ਵੀ ਕਰ ਲਾਂਗੇ। ਆਪਾਂ ਦਿਖਾ ਦਾਂਗੇ ਬਾਈ 2 ਨੰਬਰ ਵਾਲੀ ਬੱਚੀ ਦੀ ਵੀ। ਲੈ ਪਿਛਲਿਆਂ ਚੋਂ ਵੀ ਮਾਰ ਦੋ ਜੀ।
ਦਵਾਈ ਦੇ ਇੱਕ ਨੰਬਰ ਆ ਯਾਰ ਸਾਰੀਆਂ ਬੈਣ ਵੀਰੇ ਯਾਰ। 65,000 ਦੀ ਦੇ ਦਾਂਗੇ ਮੁੱਲ, 70 ਕਿਲੋ 72 ਕਿਲੋ, 65,000 ਦੀ ਬੈਠ ਦੇ ਦਾਂਗੇ ਬਈ ਯਾਰ।
ਮਾਨਤਾਨ ਕੋਈ
ਹਾਂ ਮਾਨ ਤਾਨ ਕਰ ਦਾਂਗੇ ਭਰਾ ਮੇਰਾ। ਸੀਲ ਠੰਡੀਆਂ ਦੋਨੇ ਨੇ ਬੜਾ ਪਰ
65 ਦੀ ਬਾਈ ਕਹਿੰਦਾ ਦੇ ਦਾਂਗੇ, 65 ਚ ਮਾਨਤਾਨ ਇਹਦਾ ਹੋ ਜਾਊਗਾ। ਲੈ ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਇਹਦੇ ਨਾਲ ਆ ਗਿਆ ਮੇਲ ਕਾਫ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ, ਕੱਦ ਕੁੱਦ ਪੂਰਾ ਦਾ ਫੁੱਲ ਆ ਭਰਾ ਮੇਰਾ।
ਆ ਕੱਦ ਕਾਠ ਚੰਗਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। 19 20 ਭਾਲਾ ਇੱਕ ਬੰਨੇ ਅਗਲੇ ਥਣ ਤੇ ਥੋੜੀ ਜਿਹੀ।
ਹਾਂ ਮਾੜੇ ਬਾਦੀ ਜੀ ਤੈਨੂੰ ਆ ਮਿੱਠਾ ਪਾਉਣ ਦਾ ਹੋ ਜਾਂਦਾ ਨਾ।
ਠੀਕ ਆ ਗੱਲ।
ਹਾਂ ਇੱਕ ਨੰਬਰ ਆਉਂਦਾ ਭਰਾ ਮੇਰੇ।
ਆ ਥੋੜੀ ਬਹੁਤੀ ਭਾਲ ਜ਼ਰੂਰ ਆ ਕਵੈਣੀ ਵਾਲੇ ਗਾਂ ਵਾਲੇ ਥਣ ਤੇ।
ਭਾਲ ਤਾਂ ਹੁਣ ਤੈਨੂੰ ਪਤਾ ਬਾ ਮਿੱਠੇ ਨਾਲ। ਹਾਂ
ਤੇ ਬਾਕੀ ਕੱਦ ਕਾਠ ਤੁਹਾਡੇ ਸਾਹਮਣੇ ਆ, ਥਣ ਦਾ size, udder quality, leg score ਵਾਲੇ ਪੱਖ ਤੋਂ। ਤੇ ਆ ਗਈ ਕ੍ਰੋਸ ਅੰਗ ਚ, ਗਰਮੀ ਚੱਲਣ ਵਾਲੀ ਆ।
ਹਾਂ ਪੂਰੀ ਫੁੱਲ ਗਰਮੀ ਦੇ ਵਿੱਚ ਚੱਲਣ ਵਾਲੇ ਆ।
ਸੂਆ ਦੂਜਾ, ਜੇਰ ਡਨ ਆ ਇਹਦੀ ਵੀ ਉਸਤਾਦ।
ਬਿਲਕੁਲ ਮੇਰੇ ਕੋਲ ਵੀਡੀਓ ਹੈਗੀ ਹੈ ਬਾਈ ਦੀ ਵੀਡੀਓ ਦੇਖ।
ਠੀਕ ਆ ਗੱਲ। ਵੀਡੀਓ ਬਾਈ ਕਹਿੰਦਾ ਇਹਦੀ ਜੇਰ ਦੀ ਵੀ ਹੈਗੀ ਆ, ਦਿਖਾ ਦਾਂਗੇ ਜੇ ਕਿਸੇ ਭਰਾ ਨੇ ਵੇਖਣੀ ਆ।
ਸੀਲ ਠੰਡੀ ਆ ਵਾਧੂ ਆ, ਕਹਿੰਦੀ ਮਾਰੀ ਥਾਂ ਸੀਲ ਠੰਡੀ ਜਿਵੇਂ ਮਰਜ਼ੀ ਯਾਰ ਬਾਈ, ਲੈ ਕੁਛ ਵੀ ਨਹੀਂ ਕਹਿੰਦੀ ਮਾਰ ਦੇ।
ਰੋਕ ਲਾ ਬਾਈ ਇੱਥੇ। ਤੇ ਆਰਡਰ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਇੱਥੋਂ ਦਿਖਾ ਦੀ ਇਹਦੀ ਥਣ ਦਾ ਪਸਮਾ ਵੀ ਸੋਹਣਾ ਰੱਖਦੀ ਆ।
ਚੱਲ ਲੈ ਚੱਲ ਲੈ ਜਾ ਮਾੜ।
ਬੋਝ ਕੇ ਘੁਮਾ ਕੇ ਲੈ ਚੱਲ, ਬੱਚੇ ਕੋਲੇ ਲੈ ਚੱਲ।
ਕਮਾਲ ਆ ਇੱਥੋਂ। ਮੋੜ ਲਓ ਮੋੜ ਲਓ ਮੋੜ ਲਓ।
ਆਰਡਰ ਦੇ ਨਾਲ ਹੁਣ ਦੁੱਧ ਵਾਲਾ ਪੀਸ ਹੀ ਆ ਬਾਈ ਯਾਰ।
ਇਹ ਕਦੋਂ ਸੂਈ ਆ ਬਾਈ?
ਇਹ 2 ਘੰਟੇ ਕੁ ਬਾਅਦ ਹੀ ਸੂਈ ਆ ਬਸ, ਆ ਵੀ ਘੰਟੇ ਦਾ ਹੀ ਫਾਸਲਾ ਨਾ ਦਾ ਵੀਰੇ ਇਹਦਾ।
ਠੀਕ ਆ ਗੱਲ। ਇਹਦਾ ਰੇਟ ਕਿੰਨਾ ਦੱਸਿਆ ਆਪਾਂ?
ਇਹ 65,000 ਦੀ ਦੇ ਦਾਂਗੇ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ 65 ਦੀ। ਲੈ ਚੱਲ ਅੰਦਰ ਨੂੰ। ਸੂਆ ਦੂਜਾ, ਕਿੰਨਾ ਕੁ ਦੁੱਧ ਪਾ ਸਕਦੀ ਆ?
ਸੀ ਦੂਜਾ ਸੂਆ ਵੀਰੇ। ਇਹਨੇ 18-19 ਕਿਲੋ ਦੁੱਧ ਕਢਾਇਆ ਭਲੂਣ ਜਦੋਂ ਮੈਂ ਲਈ ਆ ਭਰਾ ਮੇਰਾ।
ਠੀਕ ਆ ਗੱਲ।
ਥਾਣੀ ਦੱਸੀ ਨਾ ਦੁੱਧ ਵਾਲਾ ਪੀਸ ਦਾ ਭਰਾ ਮੇਰਾ, ਲੇਵਾ ਚੌੜਾ ਚੂੜਾ।
ਤੇ ਬਾਕੀ ਤੁਸੀਂ ਆਪਦੀ ਜੱਜਮੈਂਟ ਨਾਲ ਲੈਣੀ ਹੁੰਦੀ ਆ, ਜੇ ਭਰਾ ਨੂੰ ਪਸੰਦ ਆਉਂਦੀ ਆ ਵੀ ਆਪਣੇ ਘਰੇ ਜਾ ਕੇ ਕਿੰਨਾ ਪਾ ਦੂਗੀ।
ਹਾਂ, ਆਪ ਜੱਜਮੈਂਟ ਲਾਣੇ ਆਪ 10 ਕਢਾ ਲਓਗਾ, 20 ਕਢਾ ਲਓਗਾ, ਤੁਸੀਂ ਆਪ ਦੇਖਣਾ। ਹਾਂ,
ਆਪਣਾ ਕੰਮ ਹੁੰਦਾ ਤੁਹਾਨੂੰ ਵੀਡੀਓ ਬਣਾ ਕੇ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ, ਤੇ ਬਾਕੀ ਤੁਸੀਂ ਆਪਣੀ ਜੱਜਮੈਂਟ ਨਾਲ ਖਰੀਦਣਾ ਹੁੰਦਾ
ਬਾਕੀ ਤੁਸੀਂ ਆਪ ਜੱਜਮੈਂਟ ਤੁਸੀਂ ਆਪਦੀ ਆਪ ਕਰਨੀ ਆ ਭਰਾ ਮੇਰਿਆ।
ਵੀ ਮੇਰੇ ਕੋਲੇ ਆ ਕੇ ਕਿੰਨਾ ਪਾ ਦੂਗੀ ਇਹ। ਇਹ ਹੋਊਗੀ ਬਾਈ ਕਹਿੰਦਾ 65 ਦੀ, ਮਾਨਤਾਨ ਹੋ ਜਾਊਗਾ, ਪਰ ਲੇਵਾ ਬਹੁਤ ਸੋਹਣਾ ਰੱਖਦੀ ਆ। ਇੱਥੋਂ ਚੈੱਕ ਕਰ ਸਕਦੇ ਹੋ, ਥਣ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਬਹੁਤ ਸੋਹਣਾ ਰੱਖਦੀ ਆ ਇੱਥੋਂ ਵੀ।
ਦੇਖੀ ਸੀਲ ਠੰਡੀ ਲੈ,
ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ ਉਹ ਇਹਦੇ ਕਿਸੇ ਗੱਲ ਤੋਂ ਹਾਰ ਪਾਇਆ ਮੱਗਰ ਨੇ, ਮੈਂ ਕਹਿੰਦਾ ਹੈ
ਸੀਲ ਠੰਡੀ, ਸੀਲ ਠੰਡੀ ਵਾਧੂ ਆ। ਸਾਹੀਵਾਲ ਆ ਭਰਾ ਮੇਰਿਆ, ਸਾਹੀਵਾਲ ਭਲੂਣ ਨੇ 21 ਤੋਂ 22 ਕਿਲੋ ਦੁੱਧ ਕੱਢਿਆ ਹੈਗਾ ਬਾਈ ਯਾਰ। ਲੈ ਹੈ ਸਿੱਗੀ ਆ, ਸਿੱਗੀ ਆ, ਗਿਆਨੀ ਕਹਿੰਦਾ ਪੱਟ ਕੇ ਦੇਖਿਆ ਸਿੱਗੀ ਆ, ਕੰਨੀ ਵਾਲੇ ਦੰਦ ਖੜੇ ਆ।
ਛਿੱਗੀ
ਹਾਂ ਸਿੱਗੀ ਆ ਪਿਆ, ਉਹ ਦੇਖੀ ਲੈ, ਆ ਨੀਵੀਂ ਪਾ ਕੇ ਵੜ ਗਿਆ ਨਾ ਵਿੱਚ, ਕਹਿੰਦਾ ਸਾਹੀਵਾਲ ਲੱਤਾਂ ਮਾਰਦੀ ਆ। ਆਹ ਦੇਖ ਲਓ,
ਥਣ ਬੜਾ ਚੰਗਾ ਲੱਗਿਆ ਨਾ ਗਰੀ, ਥਣ ਦਿਖਾ।
ਮੁੱਠੀ ਦਾ ਥਣ ਲੱਗਿਆ ਦੁੱਧ 21-22 ਕਿਲੋ ਦੁੱਧ ਫਾਰਮ ਦੇ ਬੰਦੇ ਤੋਂ ਲਈ, ਜਿਹੜੇ ਬੰਦੇ ਜਿਹਦੇ ਕੋਲ ਹੈਗੀ ਸੀਗੀ ਉਹਦੇ ਕੋਲ ਦੋ ਸਾਹੀਵਾਲੀਆਂ ਹੋਰ ਨਹੀਂ ਆ।
ਠੀਕ ਹੈ,
ਦੂਜਾ ਸੂਆ ਭਲੂਣ ਨੇ 21 ਤੋਂ 22 ਕਿਲੋ ਦੁੱਧ ਕਢਾਇਆ ਦੇਖੀ।
ਥੋੜਾ ਜਿਹਾ ਜਰਸੀ ਰੰਗ ਆ ਵਿੱਚ ਹਨਾ।
ਹਾਂ, ਜ਼ਿਆਦਾਤਰ ਸਾਹੀਵਾਲ ਦਾ ਵੱਧ ਹੈਗਾ, ਸੀਲ ਠੰਡੀ ਵਾਧੂ ਆ ਵੀਰੇ।
ਤੋਰ ਖੋਲ ਕੇ ਦੁੱਧ ਇਹਦਾ ਮੱਝਾਂ ਵਰਗਾ ਹੀ ਹੋਊ ਨਾ।
ਬਿਲਕੁਲ ਬਿਲਕੁਲ ਵੀਰੇ। ਲੈ ਜਿਹੀ ਜੀ ਤਾਂ 3 ਲੱਖ ਦੀ ਮੱਝ ਲੈ ਲਈ, ਜਿਹੀ ਜੀ ਗਾਂ ਲੈ ਲਈ ਬਾਈ ਯਾਰ, ਵਜਨ ਵਾਲੀ ਆ ਬੈੜ ਵੀਰੇ ਯਾਰ।
ਤੇ ਜਾਂ ਜ਼ੋਰ ਜ਼ੋਰ ਵਾਲੇ ਨੇ ਨਾ, ਵਜਨ ਆ ਗਿਆ ਫੁੱਲ ਤੇ ਉਹਦਾ ਰੰਗ ਰੂਪ ਦੀ ਵੀ ਬਹੁਤ ਸ਼ਾਨਦਾਰ ਆ ਨਾ।
ਹਾਂ ਹਾਂ, ਰੰਗ ਦਾ ਦੱਸਦੀ ਆ, ਗੂੜੇ ਰੰਗ ਦੀ ਆ ਵੀਰੇ।
ਹਾਂ, ਤੇ ਬਾਕੀ ਸੂਆ ਕਿਹੜਾ ਇਹ?
ਦੂਜਾ ਸੂਆ ਵੀਰੇ, ਭਲੂਣ ਨੇ ਦੰਦਾਂ ਦਾ ਸਿੱਗੀ, ਕੰਨੀ ਵਾਲੇ ਦੰਦ ਰਹਿੰਦਾ, ਸਿੱਗੇ ਦਾ ਦੰਦ ਪੱਟਿਆ ਵੀਰੇ।
ਦੂਜਾ ਸੂਆ, ਦੰਦਾਂ 'ਚ 6 ਦੰਦ, ਦੰਦਾਂ 'ਚ ਹੈਗੀ ਆ ਸੱਜਣੋ 6 ਦੰਦ, ਸੂਆ ਹੈਗੀ ਆ ਦੂਜਾ।
ਝਾਲਰ ਇਹਦੇ ਦੇਖੀ, ਧੁੰਨ ਵੀ ਆ, ਝਾਲਰ ਵੀ ਦਿਖਾਈ ਨਹੀਂ ਮਾੜਾ ਜਿਹਾ ਫੜਾ ਕੇ,
ਤੇ ਜਾਨ ਜੂਨ ਇਹ 'ਚ ਹੈਗੀ ਆ, ਜੇ ਗੱਲ ਕਰ ਲਈਏ ਫੁੱਲ ਫੁੱਲ ਜਾਨ ਆ, ਆਰਡਰ ਬਹੁਤ ਸੋਹਣਾ ਕੱਢੂਗੀ।
ਤੇ ਢੁੱਠ ਵੀ ਹੈਗੀ ਸਾਰੀ
ਕਿੰਨੇ ਕੁ ਦਿਨ ਕੱਢੂ ਅਜੇ?
ਵੀਰੇ। ਹਲੇ ਹਫਤਾ ਕਰਾਂਗਾ ਵੀਰੇ।
ਕਮਾਲ ਆ ਬਈ, ਇੱਥੋਂ ਥਣ ਤਾਂ ਬਾ ਕਮਾਲ ਆ, ਚੰਗੀ ਮੱਝ ਨਾਲ ਬਾਈ।
ਵਿੱਚ ਭਾਈਆਂ ਦਾ ਮੈਨੂੰ ਬੜਾ ਦਾ ਫੋਨ ਆਇਆ, ਦੇਖ ਝਾਲਰ ਦਿਖਾਈ ਨਹੀਂ, ਲੈ ਝਾਲਰ ਦੇਖ, ਮੈਂ ਸਾਈਡ ਤੇ ਝਾਲਰ
ਹਾਂ, 2-3 ਲੱਖ ਵਾਲੀ ਮੱਝ ਦੇ ਨਹੀਂ ਲੱਗਿਆ ਹੁੰਦਾ, ਉਦਾਂ ਦਾ ਥਣ ਲੱਗਿਆ।
ਦੇਖੀ ਲੈ, ਤੇ ਟੁੱਠ ਤੇ ਠੰਡੀ ਸੀਲ ਦਾ ਕਹਿੰਦਾ ਅੰਤ ਨਹੀਂ ਰੰਗ ਤੇ ਗੋਲਡਨ ਕਲਰ ਦੇ ਵਿੱਚ ਦੇਖ ਲੈ, ਬਿਊਟੀ ਦੇ ਵਿੱਚ ਆ ਵੀਰੇ ਇਹਦਾ।
ਆ ਜਾ ਗਿਆ ਨਹੀਂ, ਉਰਲੇ ਉਰਲੇ ਬੰਨੇ ਹੋ ਜਾ, ਇੱਥੋਂ ਦਿਖਾ ਦੇ, ਇੱਥੋਂ ਦਿਖਾ ਦੇ ਗਰੀ ਲੰਬਾਈ ਲੰਬੂਈ।
ਦਿਖਾ ਦੇ
ਲੈ ਚੱਲ ਲੈ ਚੱਲ, ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ, ਇੱਥੋਂ ਵਿਊ ਕਰਕੇ ਦਿਖਾ ਦੇ। ਲੈ ਚੱਲ ਅੰਦਰਲੇ ਬੰਨੇ ਲੈ ਚੱਲ।
ਹੌਲੀ ਹੌਲੀ ਹੌਲੀ, ਕਹਿੰਦੀ ਘੂਰ ਲਾ ਮਾੜੀ ਬਸ।
ਇੱਕ ਹਫ਼ਤਾ ਕੱਢ ਦੂਗੀ, ਇੱਕ ਹਫ਼ਤਾ ਕੱਢੂਗੀ।
ਹੈ ਜੀ ਹਾਂ ਬਈ, ਇੱਕ ਦੋ ਦਿਨ ਘੱਟ ਵੀ ਲਿਆ ਸਕਦੀ ਆ ਭਰਾ ਮੇਰਾ।
ਠੀਕ ਆ ਗੱਲ।
ਹਾਂ ਹਾਂ, ਤੂੰ ਦੱਸ ਦੇ ਦੁੱਧ ਵਾਲਾ ਪੀਤਾ ਦੁੱਧ ਸਿੱਧਾ ਚਬਾਈ ਦੀ ਜਮਾ ਸਰੋਂ ਦੇ ਤੇਲ ਵਾ ਚੀਪਾਂ ਮਾਰਦੀ ਆ।
ਚਵਾਈ ਦੀ ਕਿੱਦਾਂ? ਕਿਉਂਕਿ ਵਪਾਰੀ ਦਾ ਜੋ ਚੇਪਾ ਲਾਉਣਾ ਆਈਡੀਆ ਜਿਹਾ ਹੋ ਜਾਂਦਾ ਇੱਕ ਵੀ ਚਵਾਈ ਦੀ ਕਿੱਦਾਂ ਨਿਕਲੂ।
ਹਾਂ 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 ਬਿਲਕੁਲ ਵੀਰੇ। ਹੈਂ ਥਾਣੀ ਦੱਸੀ ਨਾ, ਮੁੱਠੀ ਵਾਲਾ ਤਾਂ ਥਣ ਲੱਗਿਆ ਭਰਾ ਹਨਾ।
ਠੀਕ ਆ ਗੱਲ। ਤੇ ਜ਼ੋਰ ਜ਼ੂਰ ਫੁੱਲ ਨੇ ਨਾ,
ਜ਼ੋਰ ਜਾਣ ਵਾਲੀ ਕੱਦ ਕੁੱਦ ਦੱਸ ਦੇ ਬਾਈ ਮਣ ਕਿੰਨਾ ਕਿਵੇਂ ਆ,
ਜਾਨ ਜੂਨ ਫੁੱਲ ਆ ਤੇ ਚੜਾਈ ਵੀ ਫੁੱਲ ਆ ਗਈ ਉੱਤੋਂ।
ਤੇ ਕੱਦ ਦੱਸਣ ਦੀ ਲੋੜ ਹੀ ਨਹੀਂ ਫਿਰ ਹਨਾ।
ਤੇ ਬਾਕੀ ਕੱਦ ਤੁਹਾਨੂੰ ਨਾਲ ਖੜ ਕੇ ਦਿਖਾ ਦਿੰਦੇ ਨੇ, ਇੱਥੋਂ ਆਈਡੀਆ ਲਾ ਲਓ,
ਬਾਹਲੀ ਚੰਗੀ ਆ ਭਰਾ ਮੇਰਾ। ਲੈ
ਇੱਥੋਂ ਲਾ ਲਓ, ਇਹਦੇ ਕੱਦ ਦੀ ਆਈਡੀਆ ਲਾ ਲਿਓ ਤੇ ਚੜਾਈ ਚੜੂਈ ਵੀ ਫੁੱਲ ਆ ਗਈ।
ਤੇ ਸੀਲ ਠੰਡੀ ਦੇਖੀ, ਸਾਹੀਵਾਲ ਦੇਖੀ ਲੈ,
ਜਿਹੜਾ ਅੱਡਰ ਦਾ ਡਿਜ਼ਾਈਨ ਆ, ਡਿਜ਼ਾਈਨ ਬੜਾ ਸੋਹਣਾ ਰੱਖੋ, ਇੱਥੋਂ ਦਿਖਾ ਦੇ ਰਿਵਿਊ ਕਰਕੇ ਓਏ। ਉਹ ਤਾਂ ਨਹੀਂ ਚੱਲਦਾ ਬਰੀਕ ਦਾ?
ਨਾ ਨਾ, ਭੋਰਾ ਬੋ ਮਾੜੀ ਜਿਹੀ ਬਚੀ ਆ, ਉਹਦਾ ਨਹੀਂ ਉਹ ਹੈਗਾ।
ਇੱਥੋਂ ਦਿਖਾ ਦੇ ਡਿਜ਼ਾਈਨ ਡਿਜ਼ੂਨ, ਅੱਡਰ ਦਾ ਬਹੁਤ ਸੋਹਣਾ ਰੱਖਦੀ ਆ ਤੇ ਅਜੇ ਬਣੂ ਬਣੂ ਬਹੁਤ ਐਨ ਚੌੜਾ ਅੱਡਰ ਮਾਰੂਗੀ ਫੁੱਲ।
ਦੇਖੀ ਸੰਡੀ ਸੀਲ ਦੇਖੀ ਲੈ, ਲੈ ਮੁੱਠੀ ਵਾਲਾ ਥਣ ਲੱਗਿਆ ਜਾਵਾਂ ਵਿੱਚ ਕਹਿੰਦਾ ਸਾਹੀਵਾਲ ਆਹ ਲੈ ਦਿਖਾ ਵੀ ਇਹ ਨਹੀਂ ਚੱਲਦਾ। ਲੈ ਇਹ ਮਾੜਾ ਜਿਹਾ ਬਚੀ ਆ ਤਾਂ ਦੇਖੀ, ਫੁੱਟ ਫੁੱਟ ਦੇ ਥਣ ਲੱਗਿਆ ਦੇਖੀ, ਹੱਦੋਂ ਵੱਧ ਵਜਨ ਬਾਹਲਾ ਭਰਾ ਮੇਰਾ। ਦੇਖੀ ਲੈ ਠੰਡੀ ਸੀਲ।
ਚੰਗੀ ਆ ਗਈ ਚੰਗੀ।
ਹਾਂ, ਪਾਊਡਰ ਨਾਲ ਪਲੀ ਹੋਈ ਹੈ, ਇਹ ਹੈ ਨਹੀਂ ਵੀ ਦਾਣੇ ਨਾਲ ਪਲੀ ਹੋਈ ਹੈ, ਉਹ ਕੰਮ ਨਹੀਂ ਹੈਗਾ ਵਿਚਾਰ ਨਾਲ ਹੈ।
ਪੈਸੇ ਪੈਸੇ
ਪੈਸੇ ਭਰਾ ਮੇਰਾ ਫੋਨ ਤੇ ਕਰ ਲਾਂਗੇ ਇਹਦੇ ਯਾਰ ਬਈ ਯਾਰ, ਬਾਹਲੇ ਨਹੀਂ ਮਾਂ, ਜਿੰਨੇ ਕਾ ਉੱਠੂਗੀ ਉਹਨੇ ਮੰਗਾਂਗੇ ਭਰਾ ਮੇਰਾ।
ਬਾਹਲੇ ਤਾਂ ਨਹੀਂ ਮੰਗਦੇ? ਹਾਂ, ਉਹੀ ਖਾਸੇ।
ਚੀਜ਼ ਦੇਖੀ ਲੈ, ਸਾਹੀਵਾਲ ਜਿਹੀ ਜੀ ਬਈ ਬਹੁਤ ਟਾਈਮ ਤੋਂ ਨਿਕਲਦੀ ਆ ਭਰਾ ਮੇਰੇ ਨਾਲ ਲਈ ਬਹੁਤ ਟਾਈਮ ਤੋਂ ਆ।
ਠੀਕ ਆ ਗੱਲ।
ਹੋ ਗਿਆ ਹੁਣ ਹੋ ਗਿਆ ਅੱਠ ਸੁਭਾਅ ਦੀ ਜਿਵੇਂ ਮਰਜ਼ੀ ਗੱਬਾ ਮੱਝਾਂ ਦਾ ਕੰਮ ਹੈ, 2.5 ਲੱਖ ਦੀ ਬੈਠ ਲੈ ਲੈ, ਇੱਕ ਇਹੋ ਜਿਹੀ ਆ ਲੈ ਲੈ ਬਸ ਭਰਾ ਮੇਰਾ।
ਤੇ ਸੁਭਾਅ ਦੀ ਠੰਡੀ ਸੀ ਲੈ, ਮੱਝਾਂ ਵਾਲਾ ਕੰਮ ਹੀ ਆ ਨਾ। ਠੀਕ ਹੈ ਗੱਲ।
ਦੁੱਧ 20 ਤੋਂ ਬਾਹਰ ਕੱਢੂਗੀ ਪੋਲਾ ਥਣਾ ਵੀਰੇ।
ਨੰਬਰ ਬੋਲ ਦਿਓ ਜੀ।
ਨੰਬਰ 9779475644 ਵੀਰੇ।
9779475644 ਬਾਈ ਦਾ ਨੰਬਰ ਹੈ। ਇੱਕ ਤਾਂ ਦਿਖਾਈ ਆ ਤੁਹਾਨੂੰ ਆ ਜਰਸੀ ਇੱਕ ਨੰਬਰ ਤੇ, ਪਹਿਲਾ ਪਹਿਲਾ ਸੂਆ, ਠੰਡੀ ਠੰਡੀ ਸੀਲ ਆ ਗਈ ਬਿਲਕੁਲ ਬਿਲਕੁਲ, ਬਿਨਾਂ ਨਿਆਣੇ ਵਾਲਾ ਸਿਸਟਮ ਹੀ ਆ।
ਜਰਸੀ ਐਂ ਲਾਈ ਬਹਿ ਦੇਖੀ ਜਰਸੀ ਥੱਲੇ ਭਲੂਣ ਬਸੀ ਥੱਲੇ ਕੋਈ ਐਂ ਫੜ ਲੂ। ਹਾਂ ਹਾਂ,
ਚੋਣ ਚਬਾਉਣ ਦੀ ਬਹੁਤ ਚੰਗੀ ਆ
ਬਾਹਲੀ ਸੋਹਣੀ ਯਾਰ ਆ ਦੇਖੀ ਇੱਧਰ ਗੁਰੀ,
ਤੇ ਚਬਾਈ ਦੀ ਬਹੁਤ ਚੰਗੀ ਆ ਗਈ, ਸ਼ਾਨਦਾਰ ਹੀ ਆ ਗਈ।
ਸੁਭਾਅ ਦੀ ਬਾਹਲੀ ਚੰਗੀ ਆ ਭਰਾ ਗੁਰੀ, ਨਾਲ ਵੀ ਬੱਸੀ ਤੇ ਆਪ ਵੀ ਬੱਸੀ ਆ, ਵਜਨ ਦੇਖ ਕਿੰਨਾ ਚੌੜਾਗਾ, ਇੰਨੀ ਪਿਆ ਦੇਖੀ ਲੈ ਪਿੱਠ ਦੀ।
ਤੇ ਨਾਲ ਵੀ ਇਹਦੇ ਵੱਛੀ ਆ। ਵਜਨ ਵਜਨ ਵਜੂਦ ਫੁੱਲ ਆ, ਹਾਈਟ ਮੀਡੀਅਮ ਚ ਆ ਗਈ ਤੇ ਨਾਲ ਬੱਚੀ ਆ ਗਈ।
ਹਾਂ, ਨਜ਼ਾਰੇ ਦੇ ਦੂਜਾ ਬਈ ਕੋਈ ਲਊਗਾ।
ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਇਹਨਾਂ ਚੋਂ ਜਿਹੜੀ ਵੀ ਪਸੰਦ ਆਊ ਤਿੰਨਾਂ ਚੋਂ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।